ਮਰਨਾ ਹੀ ਹੈ ਨਸ਼ਾ ਕਰਕੇ, ਤੇ ਕੋਈ ਨਹੀਂ ਫਿਰ ਮਤਲਬ ਕੋਈ ਕੌਮ ਦੁਖੀ ਸੋਧ ਕੇ ਮਰ ਜਾਓ। ਘੱਟੋ ਘੱਟ ਕੋਈ ਤੁਹਾਡੀ ਬਰਸੀ ਮਨਾ ਲੇ, ਕੋਈ ਚੇਤਾ ਰੱਖ ਲੇ ਵੀ ਫਲਾਣਾ ਮਰਿਆ ਸੀ। ਕੋਈ ਮਾਂ ਹੀ ਮਿਹਣਾ ਮਾਰਦੇ ਕੌਮ ਨੂੰ ਵੀ ਸਾਡਾ ਪੁੱਤ ਕੌਮ ਲਈ ਸ਼ਹੀਦ ਹੋਇਆ, ਤੁਸੀਂ ਕੀ ਕੀਤਾ? ਹੁਣ ਜਿਹਦਾ ਪੁੱਤ ਚਿੱਟੇ ਨਾਲ ਮਰ ਜਾਂਦਾ, ਉਹ ਕਹਿ ਸਕਦੀ ਕਿਸੇ ਨੂੰ ਮੇਰਾ ਪੁੱਤ ਚਿੱਟੇ ਨਾਲ ਮਰਿਆ, ਤੁਸੀਂ ਕੀ ਕੀਤਾ?
ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ, ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈ ਇਹਨਾਂ ਨੇ।
ਜੀ।
ਫਿਲੌਰ ਦੀ ਅਕਰੈਂਸ ਬਣਾਈ, ਫਿਲੌਰੋਂ ਚੱਕਿਆ ਹੀ ਨਹੀਂ। ਜੋ ਮੇਰੀ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਆ, ਜੋ ਦੋਨਾਂ ਮੁਲਜ਼ਮਾਂ ਨਾਲ ਗੱਲਬਾਤ ਹੋਈ ਆ, ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ। ਇਹਨਾਂ ਨੂੰ ਫੋਲੋ ਕਰਦੀ ਆ ਰਹੀ ਸੀ ਗੱਡੀ ਕੋਈ, ਜੋ ਇਹਨਾਂ ਨੇ ਮੈਨੂੰ ਦੱਸਿਆ ਫੋਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਆਪਣਾ ਇਸ ਕੇਸ 'ਚ ਇੰਡਲਜ ਕਰਨ ਲਈ ਸਿਰਫ।
ਨਹੀਂ, ਲਾਡੋਵਾਲ ਟੋਲ ਪਲਾਜ਼ਾ ਤੋਂ ਪਰਲੀ ਸਾਈਡ ਤੋਂ ਗ੍ਰਿਫਤਾਰ ਕੀਤਾ ਹੈ।
ਨਹੀਂ ਜੀ ਨਹੀਂ, ਲਾਡੋਵਾਲ ਟੋਲ ਪਲਾਜ਼ਾ ਕੱਟ ਕੇ ਅੱਗੇ ਫਿਲੌਰ ਤੇ ਗੁਰਾਇਆਂ ਦੇ ਵਿੱਚ, ਜਿੱਥੇ ਕਹਿ ਰਹੇ ਜੀ ਕਿ ਪੱਧਰੇ ਸੜਕ ਤੇ ਇਹ ਨਸ਼ਾ ਕਰ ਰਹੇ ਸੀ।
ਗੱਡੀ ਦੇ ਵਿੱਚ
ਨਸ਼ਾ ਕਰਨਾ ਜਿਹਨੇ ਪੱਧਰੇ ਸੜਕ ਤੇ ਥੋੜੀ ਕਰੂਗਾ, ਇੱਕ ਸਮਝਣ ਵਾਲੀ ਗੱਲ ਆ।
ਅੱਛਾ, ਇੱਕ ਰਿਪੋਰਟ ਜਿਹੜੀ ਪੋਜ਼ਿਟਿਵ ਜਿਹੜੀ
ਐਜ਼ ਪਰ
ਸਰ, ਇਹ ਵੀ
ਦੇਖੋ ਰਿਪੋਰਟਸ ਪੋਜ਼ਿਟਿਵ, ਉਹਦਾ ਵੀ ਮੈਂ ਜਵਾਬ ਦਿੰਦਾ। ਉਹਦੇ 'ਚ ਇਹ ਆ, ਜਿਹੜਾ ਹਰਪ੍ਰੀਤ ਸਿੰਘ ਆ, ਇਹ ਜਿਮ ਦਾ ਐਡਿਕਟ ਆ, ਜਿਮ ਜਾਂਦਾ, ਉਹਦੇ 'ਚ ਥੋੜੇ ਬਹੁਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ ਉਹਦੇ 'ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ।
ਕਿਹੜਾ ਕੈਮੀਕਲ ਮਿਲਿਆ ਸਰ ਉਹਦੇ ਵਿੱਚ?
ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ। ਦੂਸਰੀ ਗੱਲ, ਜਿਹੜਾ ਆਪਣਾ ਕੀ ਨਾਮ ਲਵਪ੍ਰੀਤ ਸਿੰਘ ਆ, ਲਵਪ੍ਰੀਤ ਸਿੰਘ ਦਾ ਵੀ ਇਹੀ ਹੈ, ਉਹ ਵੀ ਸਟੀਰੋਇਡਸ ਵਗੈਰਾ ਲੈਂਦਾ, ਦੋਨੋਂ ਹੀ ਸਟੀਰੋਇਡ ਲੈਂਦੇ ਆ, ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ
ਜੀ।
ਅੱਛਾ, ਇਹ ਕਿਸ ਤਰੀਕੇ ਦਾ
ਕੀ ਕਿਹੜੇ ਮੌਕੇ ਤੇ ਪੁਲਿਸ ਕਹਿ ਰਹੀ ਹੈ ਬਰਾਮਦੀ ਹੋਈ ਹੈ ਜੋ ਨਸ਼ੇ
ਕਾਫੀ ਲੰਬਾ ਸਮਾਂ ਬਹਿਸ ਕੀਤੀ ਗਈ ਹੈ।
ਜੀ।
ਉਹ ਕੀ ਮਾਮਲਾ ਵਾ?
ਦੇ ਪੀਂਦੇ ਦੇ ਵਿੱਚ, ਉਹਦੇ ਵਿੱਚ ਜੋ ਸਾਰਾ ਕੁਝ ਪੁਲਿਸ ਦਾ?
4 ਗ੍ਰਾਮ ਆਈਸ ਜੋ ਫੜਿਆ ਗਿਆ ਉਸ
ਦੇਖੋ, ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ, ਇਹਨਾਂ ਨੇ FIR ਦੇ ਵਿੱਚ ਲਿਖਿਆ ਪਾਊਡਰ, ਇੰਟੌਕਸੀਕੈਂਟ ਪਾਊਡਰ ਇੰਟੌਕਸੀਕੈਂਟ ਪਾਊਡਰ ਲਿਖਿਆ ਇਹਨਾਂ ਨੇ।
ਜੀ
ਮੀਨਵਾਈਲ SSP ਸਾਹਿਬ ਕਾਨਫਰੰਸ ਲਾ ਰਹੇ ਆ ਕਿ ਆਈਸ ਡਰੱਗ ਮਿਲਿਆ। ਉਹ ਸਾਲਟ ਦਾ ਰਿਪੋਰਟ ਤਾਂ ਆਈ ਨਹੀਂ, ਇਹਨਾਂ ਨੂੰ ਕਿੱਦਾਂ ਪਤਾ ਆਈਸ ਮਿਲਿਆ?
ਜੀ।
ਉਸ ਤੋਂ ਬਾਅਦ ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਵੀ ਆਈਸ ਲਿਖਿਆ, FIR ਤੇ ਇਹਨਾਂ ਦਾ ਰਿਮਾਂਡ ਪੇਪਰ, ਦੋਨੋਂ ਕੰਟਰਾਡਿਕਟ ਹੋ ਰਹੇ ਆ।
ਤੇ ਇੱਕ ਪੇਟੀਐਮ ਰਾਹੀਂ ਪੈਸੇ ਵੀ ਦਿੱਤੇ ਹੈਗੇ ਆ।
ਪੇਟੀਐਮ ਦੇ ਵਿੱਚ ਵੀ ਕਿਹੜੀ ਆਨਲਾਈਨ ਟ੍ਰਾਂਜੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ ਹੈ?
ਪੇਟੀਐਮ ਦੀ ਜਿਹੜੀ ਹੈਗੀ ਟ੍ਰਾਂਜੈਕਸ਼ਨ, ਪੇਟੀਐਮ ਦੀ ਟ੍ਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ। ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ ਉਹ ਅੱਜ ਵੀ ਪੇਸ਼ ਨਹੀਂ ਕੀਤਾ।
ਲੁਧਿਆਣੇ ਦਾ ਕਿਹੜਾ ਫੜਿਆ ਗਿਆ ਹੈਗਾ ਵਾ, ਕਿਹੜਾ ਦੱਸਿਆ ਜਾ ਰਿਹਾ ਉਸਨੇ ਉਹ ਸੰਦੀਪ
ਲੁਧਿਆਣੇ ਦਾ ਜੀ
ਸੰਦੀਪ ਅਰੋੜਾ।
ਅਰੋੜਾ, ਉਹਦਾ ਕੀ ਰੋਲ ਹੈ?
ਸੰਦੀਪ ਅਰੋੜਾ ਫੜਿਆ ਗਿਆ।
ਤਸਕਰ ਨਾਲ ਫੜਿਆ ਗਿਆ।
ਦੇਖੋ, ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਹੈ, ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੁਲਜ਼ਮਾਂ ਦੇ ਖਿਲਾਫ, ਕਿਉਂਕਿ ਅੰਮ੍ਰਿਤਪਾਲ ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ।
ਜੀ।
ਮੋਰ ਓਵਰ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਕਿ ਆਪਣਾ ਸੰਦੀਪ ਅਰੋੜਾ ਫੜਿਆ, ਉਸ ਤੋਂ ਬਾਅਦ ਇਹਨਾਂ ਨੇ ਸਾਡੇ ਬਿਆਨਾਂ ਤੇ ਫੜਿਆ ਗਿਆ ਉਹ ਕੰਜ਼ੰਪਸ਼ਨ 'ਚ ਸਾਨੂੰ ਫੜਿਆ, ਨਾ ਕਿ ਸਾਨੂੰ 29 'ਚ।
ਜੀ। ਕੀ ਉਹ ਸਪਲਾਈ ਕੀਤੀ ਸੀ ਉਸਨੇ, ਉਸ ਜੋ ਹੈ ਸਪਲਾਈ ਕੀਤੀ ਸੀ ਸੰਦੀਪ ਅਰੋੜੇ ਨੇ?
ਦੇਖੋ ਜੀ, ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ।
ਜੀ।
ਇਹਨਾਂ ਨੇ ਸਿਰਫ 4 ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ, ਹੋਰ ਕੁਝ ਨਹੀਂ ਹੈ ਇਸ ਕੇਸ 'ਚ। ਇਹ ਟੋਟਲੀ ਬੋਗਸ ਕੇਸ ਆ।
ਜੀ।
ਜਦੋਂ ਅੱਗੇ ਟਰਾਇਲ ਚੱਲਣਾ, ਇੱਕ ਮਿੰਟ ਮੈਂ ਗੱਲ ਪੂਰੀ ਕਰ ਲਾਂ, ਜਦੋਂ ਟਰਾਇਲ ਚੱਲਣਾ ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ it's a bogus case.
ਅੱਛਾ, ਆਖਰੀ ਆਖਰੀ ਆਖਰੀ
ਕਿਹੜੇ ਗਰਾਊਂਡ ਕੀ ਹੈ, ਥੋੜਾ ਇਹਦੇ ਬਾਰੇ ਦੱਸੋ ਕਿ ਜਿਹੜਾ ਦੁਬਾਰਾ ਕੋਰਟ ਵਿੱਚ ਇੱਥੇ ਜਲੰਧਰ ਆਉਣਾ ਪਿਆ, ਜਦੋਂ ਪਹਿਲਾਂ ਮਿਲਿਆ ਨਹੀਂ।
ਪੁਲਸ ਰਿਮਾਂਡ ਤੋਂ ਬਾਅਦ ਇਨਵੈਸਟੀਗੇਸ਼ਨ ਜੋ ਫਿਰ ਉਹਦਾ ਅਗਲਾ ਬਿਊਰੋ।
ਐਸਓ ਸਾਹਿਬ, ਇੱਕ ਗੱਲ ਜਾਣਨੀ ਚਾਹਾਂਗਾ ਕਿ ਹੁਣ ਫੈਕਟ ਜਿਹੜੇ ਅਗਲੇ ਹੋਰ ਕਿਹੜੇ ਸਾਹਮਣੇ ਆਏ ਨੇ ਕਿ ਜਿਹਨੂੰ ਹੋਰ ਵਾਸਤੇ ਹੁਣ ਰਿਮਾਂਡ ਜਿਹੜਾ ਜ਼ਿਆਦਾ ਹੀ ਜ਼ਰੂਰੀ ਜਿਹੜਾ ਸੀਗਾ, ਥੋੜਾ ਜਿਹਾ ਇਹਦੇ ਬਾਰੇ ਜਾਣਕਾਰੀ ਦੇ ਦਿਓ ਕਿ ਅੱਗੇ ਕਿਹੜੀ ਚੇਨ ਐਸਟੈਬਲਿਸ਼ ਕਰਨੀ ਹੈ।
ਜੋ ਪਹਿਲੇ ਦਿਨ ਹੱਥ ਵਿੱਚ ਕਰ ਯਾਰ। Remand declare.
ਸਤਿ ਸ੍ਰੀ ਅਕਾਲ ਦੋਸਤੋ, ਕੱਲ ਭਾਈ ਅਮਰਤਪਾਲ ਸਿੰਘ ਦੇ ਵੱਡੇ ਭਰਾ ਹਰਪ੍ਰੀਤ ਸਿੰਘ ਦਾ 2 ਦਿਨ ਦਾ ਪੁਲਿਸ ਰਿਮਾਂਡ ਜਲੰਧਰ ਪੁਲਿਸ ਵੱਲੋਂ ਲਿਆ ਗਿਆ ਤੇ ਉੱਥੇ ਹੀ ਰਿਮਾਂਡ ਮਿਲਣ ਤੋਂ ਬਾਅਦ ਜੋ ਵਕੀਲ ਸਾਹਿਬ ਹਨ, ਉਹਨਾਂ ਨੇ ਕੁਝ ਅਜਿਹੇ ਖੁਲਾਸੇ ਕੀਤੇ ਨੇ ਜਿਹੜੇ ਕਿ ਤੁਹਾਡੇ ਵੀ ਹੋਸ਼ ਉਡਾ ਦੇਣਗੇ। ਜਿੱਥੇ ਕਿ ਕੁਝ ਵੱਡੇ ਸੱਚ ਸਾਹਮਣੇ ਆਏ ਨੇ, ਉੱਥੇ ਹੀ ਭਾਈ ਅਮਰਤਪਾਲ ਸਿੰਘ ਦੇ ਸਾਥੀਆਂ ਦਾ ਕਹਿਣਾ ਹੈ ਕਿ ਹਰਪ੍ਰੀਤ ਸਿੰਘ ਤੇ ਦੋਸ਼ ਲਗਾਉਣ ਵਾਲਿਆਂ ਦੀ ਅਤੇ ਕਾਰਵਾਈ ਕਰਨ ਵਾਲਿਆਂ ਦੀ ਬੋਲਤੀ ਬੰਦ ਹੋਈ ਹੈ, ਕਿਉਂਕਿ ਮੋਹਾਲੀ ਪੁਲਿਸ ਵੱਲੋਂ ਫਰੀਦਕੋਟ ਨਾਲ ਸੰਬੰਧਿਤ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਅੱਧਾ ਕਿਲੋ ਹੈਰੋਇਨ ਦੇ ਨਾਲ ਫੜਿਆ ਗਿਆ, ਪਰ ਉਸ ਦੀ ਕੋਈ ਚਰਚਾ ਨਹੀਂ ਹੈ, ਨਾ ਹੀ ਕੋਈ ਪ੍ਰੈਸ ਕਾਨਫਰੰਸ ਹੈ ਤੇ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ, ਜਦ ਕਿ ਇਸ ਕੇਸ ਨੂੰ ਸਿਰਫ ਭਾਈ ਅਮਰਤਪਾਲ ਸਿੰਘ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਬਦਨਾਮ ਕਰਨ ਦੇ ਲਈ ਹਾਈਲਾਈਟ ਕੀਤਾ ਜਾ ਰਿਹਾ। ਇਹ ਦੋਸ਼ ਹਨ ਅਮਰਤਪਾਲ ਸਿੰਘ ਦੀ ਟੀਮ, ਉਹਨਾਂ ਦੇ ਪਰਿਵਾਰ ਅਤੇ ਉਹਨਾਂ ਦੇ ਸਾਥੀਆਂ ਦੇ। ਕੀ ਤੁਹਾਨੂੰ ਵੀ ਅਜਿਹਾ ਲੱਗਦਾ ਹੈ? ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਜ਼ਰੂਰ ਟਾਈਪ ਕਰਕੇ ਦੱਸਣਾ ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਪੂਰੀ ਗੱਲਬਾਤ ਵੱਲ। ਤੇ ਇਸ ਮਾਮਲੇ ਤੇ ਤੁਸੀਂ ਕੀ ਸੋਚਦੇ ਹੋ? ਕਿ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਜੋ ਕਾਰਵਾਈ ਹੈ ਇੱਕ ਵੱਡੀ ਕਾਰਵਾਈ ਹੈ, ਜਾਂ ਫਿਰ ਇਹ ਵੀ ਸਿਰਫ ਤੁਹਾਨੂੰ ਉਹੀ ਸਾਜ਼ਿਸ਼ ਦੇ ਤਹਿਤ ਅਤੇ ਰੰਜਿਸ਼ ਦੇ ਤਹਿਤ ਹੀ ਮਾਮਲਾ ਲੱਗਦਾ ਹੈ? ਇਸ ਦੇ ਬਾਰੇ ਤੁਹਾਡੀ ਕੀ ਕਹਿਣੇ ਆ, ਜ਼ਰੂਰ ਕਮੈਂਟ ਕਰਨਾ, ਕਿਉਂਕਿ ਜਿੱਥੇ ਲੋਕਾਂ ਦਾ ਕਹਿਣਾ ਹੈ ਕਿ ਇਹ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਕੀਤਾ ਗਿਆ ਪਰਚਾ ਹੈ, ਤੇ ਪੰਜਾਬ ਦੀ ਆਵਾਮ ਇਸ ਬਾਰੇ ਕੀ ਸੋਚਦੇ ਆ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦੇਣਾ। ਉਹ ਪੂਰੀ ਵੀਡੀਓ ਵੱਲ ਵੀ ਤੁਹਾਨੂੰ ਲੈ ਚੱਲਦੇ ਹਾਂ।
ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ, ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈ ਇਹਨਾਂ ਨੇ। ਫਿਲੌਰ ਦੀ ਅਕਰੈਂਸ ਬਣਾਈ, ਫਿਲੌਰੋਂ ਚੱਕਿਆ ਹੀ ਨਹੀਂ। ਜੋ ਮੇਰੀ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਆ, ਜੋ ਦੋਨਾਂ ਮੁਲਜ਼ਮਾਂ ਨਾਲ ਗੱਲਬਾਤ ਹੋਈ ਆ, ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ। ਇਹਨਾਂ ਨੂੰ ਫੋਲੋ ਕਰਦੀ ਆ ਰਹੀ ਸੀ ਗੱਡੀ ਕੋਈ, ਜੋ ਇਹਨਾਂ ਨੇ ਮੈਨੂੰ ਦੱਸਿਆ, ਫੋਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਆਪਣਾ ਇਸ ਕੇਸ 'ਚ ਇੰਡਲਜ ਕਰਨ ਲਈ ਸਿਰਫ।
ਨਹੀਂ, ਲਾਡੋਵਾਲ ਟੋਲ ਪਲਾਜ਼ਾ ਤੋਂ ਪਰਲੀ ਸਾਈਡ ਤੋਂ ਗ੍ਰਿਫਤਾਰ ਕੀਤਾ ਹੈ?
ਨਹੀਂ ਜੀ ਨਹੀਂ, ਲਾਡੋਵਾਲ ਟੋਲ ਪਲਾਜ਼ਾ ਕੱਟ ਕੇ ਅੱਗੇ ਫਿਲੌਰ ਤੇ ਗੁਰਾਇਆਂ ਦੇ ਵਿੱਚ, ਜਿੱਥੇ ਕਹਿ ਰਹੇ ਜੀ ਕਿ ਪੱਧਰੇ ਸੜਕ ਤੇ ਇਹ ਨਸ਼ਾ ਕਰ ਰਹੇ ਸੀ।
ਗੱਡੀ ਦੇ ਵਿੱਚ
ਨਸ਼ਾ ਕਰਨਾ ਜਿਹਨੇ ਪੱਧਰੇ ਸੜਕ ਤੇ ਥੋੜੀ ਕਰੂਗਾ, ਇੱਕ ਸਮਝਣ ਵਾਲੀ ਗੱਲ ਆ।
ਅੱਛਾ, ਇੱਕ ਰਿਪੋਰਟ ਜਿਹੜੀ ਪੋਜ਼ਿਟਿਵ ਜਿਹੜੀ ਆਈ
ਐਜ਼ ਪਰ
ਸਰ, ਇਹ ਵੀ
ਸੀਗੀ ਉਹ ਕੀ
ਦੇਖੋ, ਰਿਪੋਰਟਸ ਪੋਜ਼ਿਟਿਵ, ਉਹਦਾ ਵੀ ਮੈਂ ਜਵਾਬ ਦਿੰਦਾ। ਉਹਦੇ 'ਚ ਇਹ ਆ, ਜਿਹੜਾ ਹਰਪ੍ਰੀਤ ਸਿੰਘ ਆ, ਇਹ ਜਿਮ ਦਾ ਐਡਿਕਟ ਆ, ਜਿਮ ਜਾਂਦਾ, ਉਹਦੇ 'ਚ ਥੋੜੇ ਬਹੁਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ, ਉਹਦੇ 'ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ।
ਕਿਹੜਾ ਕੈਮੀਕਲ ਮਿਲਿਆ ਸਰ ਉਹਦੇ ਵਿੱਚ?
ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ। ਦੂਸਰੀ ਗੱਲ, ਜਿਹੜਾ ਆਪਣਾ ਕੀ ਨਾਮ, ਲਵਪ੍ਰੀਤ ਸਿੰਘ ਆ, ਲਵਪ੍ਰੀਤ ਸਿੰਘ ਦਾ ਵੀ ਇਹੀ ਹੈ, ਉਹ ਵੀ ਸਟੀਰੋਇਡਸ ਵਗੈਰਾ ਲੈਂਦਾ, ਦੋਨੋਂ ਹੀ ਸਟੀਰੋਇਡ ਲੈਂਦੇ ਆ, ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ।
ਜੀ।
ਅੱਛਾ, ਇੱਕ ਤਰੀਕੇ ਦਾ
ਕੀ ਕਿਹੜੇ ਮੌਕੇ ਤੇ ਪੁਲਿਸ ਕਹਿ ਰਹੀ ਹੈ ਬਰਾਮਦੀ ਹੋਈ ਹੈ ਜੋ ਨਸ਼ੇ
ਕਾਫੀ ਲੰਬਾ ਸਮਾਂ ਬਹਿਸ ਕੀਤੀ ਗਈ ਹੈ।
ਜੀ।
ਉਹ ਕੀ ਮਾਮਲਾ ਵਾ?
ਦੇ ਪੀਂਦੇ ਦੇ ਵਿੱਚ, ਉਹਦੇ ਵਿੱਚ ਜੋ ਸਾਰਾ ਕੁਝ ਪੁਲਿਸ ਦਾ?
4 ਗ੍ਰਾਮ ਆਈਸ ਜੋ ਫੜਿਆ ਗਿਆ ਉਸ।
ਦੇਖੋ, ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ, ਇਹਨਾਂ ਨੇ FIR ਦੇ ਵਿੱਚ ਲਿਖਿਆ powder, intoxicant powder, intoxicant powder ਲਿਖਿਆ ਇਹਨਾਂ ਨੇ।
ਜੀ।
ਮੀਨਵਾਈਲ ਐਸਐਸਪੀ ਸਾਹਿਬ ਕਾਨਫਰੰਸ ਲਾ ਰਹੇ ਆ ਕਿ ਆਈਸ ਡਰੱਗ ਮਿਲਿਆ। ਉਹ ਸਾਲਟ ਦਾ ਰਿਪੋਰਟ ਤਾਂ ਆਈ ਨਹੀਂ, ਇਹਨਾਂ ਨੂੰ ਕਿੱਦਾਂ ਪਤਾ ਆਈਸ ਮਿਲਿਆ?
ਜੀ
ਉਸ ਤੋਂ ਬਾਅਦ ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਵੀ ਆਈਸ ਲਿਖਿਆ। FIR ਤੇ ਇਹਨਾਂ ਦਾ ਰਿਮਾਂਡ ਪੇਪਰ ਦੋਨੋਂ ਕੰਟਰਾਡਿਕਟ ਹੋ ਰਹੇ ਆ।
ਤੇ ਇੱਕ ਪੇਟੀਐਮ ਰਾਹੀਂ ਪੈਸੇ ਵੀ ਦਿੱਤੇ ਹੈਗੇ ਆ।
ਪੇਟੀਐਮ ਦੇ ਵਿੱਚ ਵੀ ਕਿਹੜੀ ਆਨਲਾਈਨ ਟ੍ਰਾਂਜੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ ਹੈ?
ਪੇਟੀਐਮ ਦੀ ਜਿਹੜੀ ਹੈਗੀ ਟ੍ਰਾਂਜੈਕਸ਼ਨ, ਪੇਟੀਐਮ ਦੀ ਟ੍ਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ। ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ, ਉਹ ਅੱਜ ਵੀ ਪੇਸ਼ ਨਹੀਂ ਕੀਤਾ।
ਲੁਧਿਆਣੇ ਦਾ ਕਿਹੜਾ ਫੜਿਆ ਗਿਆ ਹੈਗਾ ਵਾ, ਕਿਹੜਾ ਦੱਸਿਆ ਜਾ ਰਿਹਾ ਉਸਨੇ, ਉਹ ਸੰਦੀਪ ਉਹਦਾ ਕੀ ਰੋਲ ਹੈ?
ਲੁਧਿਆਣੇ ਦਾ ਜੀ ਸੰਦੀਪ ਅਰੋੜਾ, ਸੰਦੀਪ ਅਰੋੜਾ ਫੜਿਆ ਗਿਆ।
ਤਸਕਰ ਨਾਲ ਫੜਿਆ ਗਿਆ।
ਦੇਖੋ, ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਹੈ, ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੁਲਜ਼ਮਾਂ ਦੇ ਖਿਲਾਫ, ਕਿਉਂਕਿ ਅੰਮ੍ਰਿਤਪਾਲ ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ।
ਜੀ।
ਮੋਰ ਓਵਰ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਕਿ ਆਪਣਾ ਸੰਦੀਪ ਅਰੋੜਾ ਫੜਿਆ, ਉਸ ਤੋਂ ਬਾਅਦ ਇਹਨਾਂ ਨੇ ਸਾਡੇ ਬਿਆਨਾਂ ਤੇ ਫੜਿਆ ਗਿਆ ਉਹ।
ਜੀ।
ਕੰਜ਼ੰਪਸ਼ਨ 'ਚ ਸਾਨੂੰ ਫੜਿਆ, ਨਾ ਕਿ ਸਾਨੂੰ 29 'ਚ।
ਕੀ ਉਹ ਸਪਲਾਈ ਕੀਤੀ ਸੀ ਉਸਨੇ, ਉਸ ਜੋ ਹੈ ਸਪਲਾਈ ਕੀਤੀ ਸੀ ਸੰਦੀਪ ਰੋੜੇ ਨੇ?
ਦੇਖੋ ਜੀ, ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ।
ਜੀ।
ਇਹਨਾਂ ਨੇ ਸਿਰਫ 4 ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ, ਹੋਰ ਕੁਝ ਨਹੀਂ ਹੈ ਇਸ ਕੇਸ 'ਚ। ਇਹ ਟੋਟਲੀ ਬੋਗਸ ਕੇਸ ਆ।
ਜੀ।
ਜਦੋਂ ਅੱਗੇ ਟ੍ਰਾਇਲ ਚੱਲਣਾ, ਇੱਕ ਮਿੰਟ ਮੈਂ ਗੱਲ ਪੂਰੀ ਕਰ ਲਾਂ, ਜਦੋਂ ਟ੍ਰਾਇਲ ਚੱਲਣਾ ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ it's a bogus case.
ਅੱਛਾ, ਆਖਰੀ ਆਖਰੀ ਆਖਰੀ।
ਕਿਹੜੇ ਗਰਾਊਂਡ ਕੀ ਹੈ, ਥੋੜਾ ਇਹਦੇ ਬਾਰੇ ਦੱਸੋ ਕਿ ਜਿਹੜਾ ਦੁਬਾਰਾ ਕੋਰਟ ਵਿੱਚ ਇੱਥੇ ਜਲੰਧਰ ਆਉਣਾ ਪਿਆ ਜਦੋਂ ਪਹਿਲਾਂ ਮਿਲਿਆ ਨਹੀਂ।
ਪੁਲਿਸ ਰਿਮਾਂਡ ਤੋਂ ਬਾਅਦ ਇਨਵੈਸਟੀਗੇਸ਼ਨ ਜੋ ਹੋਏਗੀ, ਫਿਰ ਉਹਦਾ ਅਗਲਾ ਬਿਊਰੋ।
ਐਸਓ ਸਾਹਿਬ, ਇੱਕ ਗੱਲ ਜਾਣਨੀ ਚਾਹਾਂਗਾ ਕਿ ਹੁਣ ਫੈਕਟ ਜਿਹੜੇ ਅਗਲੇ ਹੋਰ ਕਿਹੜੇ ਸਾਹਮਣੇ ਆਏ ਨੇ ਕਿ ਜਿਹਨੂੰ ਹੋਰ ਵਾਸਤੇ ਹੁਣ ਰਿਮਾਂਡ ਜਿਹੜਾ ਜ਼ਿਆਦਾ ਹੀ ਜ਼ਰੂਰੀ ਜਿਹੜਾ ਸੀਗਾ, ਥੋੜਾ ਜਿਹਾ ਇਹਦੇ ਬਾਰੇ ਜਾਣਕਾਰੀ ਦੇ ਦਿਓ ਕਿ ਅੱਗੇ ਕਿਹੜੀ ਚੇਨ ਐਸਟੈਬਲਿਸ਼ ਕਰਨੀ ਹੈ।
ਜੋ ਪਹਿਲੇ ਦਿਨ ਹੱਥ ਵਿੱਚ ਕਰ ਯਾਰ। Remand declare.
ਮਰਨਾ ਹੀ ਹੈ ਨਸ਼ਾ ਕਰਕੇ, ਤੇ ਕੋਈ ਨਹੀਂ ਫਿਰ ਮਤਲਬ ਕੋਈ ਕੌਮ ਦੁਖੀ ਸੋਧ ਕੇ ਮਰ ਜਾਓ। ਘੱਟੋ ਘੱਟ ਕੋਈ ਤੁਹਾਡੀ ਬਰਸੀ ਮਨਾ ਲੇ, ਕੋਈ ਚੇਤਾ ਰੱਖ ਲੇ ਵੀ ਫਲਾਣਾ ਮਰਿਆ ਸੀ। ਕੋਈ ਮਾਂ ਹੀ ਮਿਹਣਾ ਮਾਰਦੇ ਕੌਮ ਨੂੰ ਵੀ ਸਾਡਾ ਪੁੱਤ ਕੌਮ ਲਈ ਸ਼ਹੀਦ ਹੋਇਆ, ਤੁਸੀਂ ਕੀ ਕੀਤਾ? ਹੁਣ ਜਿਹਦਾ ਪੁੱਤ ਚਿੱਟੇ ਨਾਲ ਮਰ ਜਾਂਦਾ, ਉਹ ਕਹਿ ਸਕਦੀ ਕਿਸੇ ਨੂੰ ਮੇਰਾ ਪੁੱਤ ਚਿੱਟੇ ਨਾਲ ਮਰਿਆ, ਤੁਸੀਂ ਕੀ ਕੀਤਾ?